ਨੂੰ ਪਹੁੰਚੇ ਹੋਏ ਨੂੰ ਪਹਿਲਾਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਤੇ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਸਾਡੇ ਭਰਾ, ਸਾਡੇ ਜਿਮ ਇੰਸਟ੍ਰਕਟਰ, ਜਿਨ੍ਹਾਂ ਦਾ ਆਪ ਵੀ ਇਹ ਜਿਮ ਓਨ ਕਰਦੇ ਨੇ ਇੱਥੇ, ਜ਼ੂਮ ਫਿਟਨੈਸ ਦੇ ਨਾਮ ਤੇ ਇਹਨਾਂ ਦਾ ਜਿਮ ਹੈ, ਤੇ ਅਮਿਤ ਗੌਤਮ ਜੀ ਦਾ ਮੈਂ ਧੰਨਵਾਦੀ ਹਾਂ ਤੇ ਸਾਰੀ ਬਾਕੀ ਪ੍ਰਬੰਧਕਾਂ ਦਾ ਮੈਂ ਧੰਨਵਾਦੀ ਹਾਂ ਜਿਨੇ ਅੱਜ ਤੁਹਾਡੇ ਇੱਥੇ ਰੂਬਰੂ ਹੋਣ ਦਾ ਮੌਕਾ ਦਿੱਤਾ। ਬੇਸ਼ੱਕ ਇਹ ਇੱਕ ਬਹੁਤ ਵਧੀਆ ਉਪਰਾਲਾ ਹੈ, ਪਲੇਟਫਾਰਮ ਹੈ ਸਾਡੇ ਨੌਜਵਾਨੀ ਨੂੰ। ਅੱਜ ਜਿਹੜਾ ਪੰਜਾਬ ਦੇ ਵਿੱਚ ਛੇਵਾਂ ਜਿਹੜਾ ਦਰਿਆ ਆਪਾਂ ਸਾਰੇ ਜਾਣਦੇ ਹਾਂ ਨਸ਼ਿਆਂ ਦਾ ਵਗਦਾ ਹੈ, ਉਹ ਤੋਂ ਬਚਾਉਣ ਲਈ ਜਿੰਨਾ ਵੀ ਆਪਾਂ ਨੌਜਵਾਨੀ ਨੂੰ ਸਪੋਰਟਸ ਨਾਲ, ਗਰਾਊਂਡ ਨਾਲ ਜੋੜ ਕੇ ਰੱਖੀਏ, ਉਨਾ ਹੀ ਚੰਗੀ ਗੱਲ ਹੈ। ਔਰ ਜਿਹੜਾ ਵੀ ਕੋਈ ਵਿਅਕਤੀ ਵਿਸ਼ੇਸ਼ ਇਦਾਂ ਦਾ ਉਪਰਾਲਾ ਕਰਦਾ ਹੈ, ਉਹਨੂੰ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੀਦਾ ਹੈ, ਜਿਵੇਂ ਅੱਜ ਇਹਨਾਂ ਨੇ ਇਹ ਉਪਰਾਲਾ ਇੱਥੇ ਕੀਤਾ। ਸੈਕੰਡ ਧੰਨਵਾਦ ਹੈ ਜਿਹੜਾ ਉਹ ਤੁਹਾਡੇ ਜੱਜਿਸ ਨੂੰ ਜਾਂਦਾ ਹੈ, ਜਿਨ੍ਹਾਂ ਨੇ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਸਮਾਂ ਕੱਢ ਕੇ ਅੱਜ ਤੁਸੀਂ ਇੱਥੇ ਜੱਜ ਕਰਨ ਲਈ ਪਹੁੰਚੇ। ਮੇਰੇ ਨਾਲ ਬੈਠੇ ਸ਼ੀਲਾ ਜੀ, ਸਾਡੇ ਭਰਾ, ਅਸੀਂ 12-15 ਸਾਲਾਂ ਤੋਂ ਇਕੱਠੇ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਨਿਭਾਉਂਦੇ ਆ ਰਹੇ ਹਾਂ। ਮੈਂ ਕੋਲੇ ਉੱਥੇ ਬੈਠਾ ਸਿੱਖਣ ਦੀ ਕੋਸ਼ਿਸ਼ ਕਰ ਰਿਹਾ ਸੀ ਵੀ ਦੇਖਿਆ ਕੀ ਜਾਂਦਾ। ਠੀਕ ਹੈ, ਬਾਡੀ ਬਿਲਡਿੰਗ ਲਾਈਨ ਇੱਕ ਬਿਲਕੁਲ ਡਿਫਰੈਂਟ ਹੈ, ਹਰ ਗੇਮ ਦੇ ਰੂਲਸ ਅਲੱਗ-ਅਲੱਗ ਹੈ, ਪਰ ਮੋਟਾ-ਮੋਟਾ ਜੋ ਮੈਨੂੰ ਸਮਝ ਆਇਆ ਉਹ ਇਹ ਹੈ ਵੀ ਸਾਈਜ਼ ਤੇ ਨਾਲ ਫਾਈਨੈਸ, ਬਰੀਕੀ ਕਿੰਨੀ ਹੈ, ਕਲੈਰਿਟੀ ਕਿੰਨੀ ਹੈ, ਕੱਟਸ ਕਿਹਦੇ ਜ਼ਿਆਦਾ ਨੇ। ਤਾਂ ਬਹੁਤ ਸੋਹਣੀ ਪਰਫਾਰਮੈਂਸ, ਪੰਜੇ ਹੀ ਪਾਰਟਿਸਪੈਂਟਸ ਬਾ ਕਮਾਲ ਸੀ ਆਪਦੇ ਆਪਦੀ ਕੈਟਾਗਰੀ ਦੇ ਵਿੱਚੋਂ, ਤੇ ਇਹਦਾ ਜਿਹੜਾ ਸਿਹਰਾ ਹੈ ਇਦਾਂ ਦੇ ਫਾਈਨਲਿਸਟ ਲੱਭ ਕੇ ਲਿਆਉਣ ਚ, ਉਹ ਵੀ ਇਹ ਅੱਜ ਦੇ ਜੱਜਾਂ ਨੂੰ ਜਾਂਦਾ। ਬਹੁਤ ਤੁਹਾਡਾ ਧੰਨਵਾਦ। ਤੇ ਸਾਰੇ ਤੁਸੀਂ ਕੁਰਾਲੀ ਵਾਸੀ, ਪਿੱਛੇ ਯੰਗਸਟਰਸ ਸਾਡੇ ਖੜੇ, ਹਰਿਆਣੇ ਤੋਂ ਵੀ ਮੈਨੂੰ ਲੱਗਦਾ ਇੱਥੇ ਕੁਝ ਭਰਾ ਆਏ ਹੋਏ ਨੇ, ਅੱਡ ਅੱਡ ਸਟੇਟਾਂ ਤੋਂ, ਹਿਮਾਚਲ ਤੋਂ, ਸਾਰਿਆਂ ਨੇ ਅੱਜ ਦਾ ਇਹ ਇਵੈਂਟ ਦਾ ਆਨੰਦ ਮਾਣਿਆ ਹੋਊਗਾ। ਮੇਰੇ ਨਾਲ ਸਟੇਜ ਤੇ ਖੜੇ ਜਿੰਨੇ ਵੀ ਕੁਰਾਲੀ ਸ਼ਹਿਰ ਦੇ ਨਾਮਵਰ ਸ਼ਖਸੀਅਤਾਂ ਇੱਥੇ ਪਹੁੰਚੀਆਂ, ਮੇਰੇ ਨਾਲ ਐਕਸਐਮਸੀ ਮੁਕੇਸ਼ ਰਾਣਾ ਜੀ ਚਨਾਲੋਂ ਤੋਂ ਆਏ ਨੇ। ਮੈਨੂੰ ਲੱਗਦਾ ਵੀ ਬਹੁਤ ਵੱਡੀ ਜ਼ਿੰਮੇਵਾਰੀ ਥੱਲਿਓਂ ਦੇ ਕੇ ਭੇਜਤੀ ਇਹ ਮੇਰੇ ਹੱਥ 'ਚ ਮੈਨੂੰ ਲੱਗਦਾ ਵੋਟਸ ਨੇ ਵੀ ਜਿਹੜਾ ਕੰਪੀਟੀਸ਼ਨ ਅੱਜ ਇੱਥੇ ਜਿੱਤ ਰਿਹਾ ਪਲੇਅਰ, ਐਦਾਂ ਹੀ ਹੈ ਜੱਜ ਸਾਹਿਬਾਨ, ਮੈਂ ਇੱਕ ਵਾਰ ਫੇਰ ਕਲੀਅਰ ਕਰ ਲਾਂ ਵੀ ਉਸੇ ਟੋਕਨ ਨੰਬਰ ਦੀਆਂ ਵੋਟਸ ਨੇ, ਤਿੰਨ ਵੋਟਸ ਜੇ ਤਿੰਨੇ ਜੱਜਸ ਦੀਆਂ, ਤਾਂ ਇਹ ਟੋਕਨ ਅਸੀਂ ਓਪਨ ਕਰਦੇ ਜਾਈਏ ਤੇ ਤੁਹਾਨੂੰ ਨੰਬਰ ਦੱਸਦੇ ਜਾਈਏ। ਚਲੋ ਆਓ ਅੱਜ ਦੇ ਰਿਜ਼ਲਟ ਬਹੁਤਾ ਧੜਕਣਾਂ ਨੂੰ ਸਾਂਭ ਕੇ ਰੱਖੀਏ ਤੇ ਬਹੁਤਾ ਡਿਲੇ ਨਾ ਕਰਦੇ ਹੋਏ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹੀ ਚੜ੍ਹਦੀ ਕਲਾ 'ਚ ਰੱਖੇ। ਜਿੱਤ ਹਾਰ ਦੇਖੋ, ਜਿੱਤਣਾ ਕਿਸੇ ਇੱਕ ਨੇ ਹੁੰਦਾ, ਪਰ ਨੈਕਸਟ ਈਅਰ ਨੈਕਸਟ ਕੰਪੀਟੀਸ਼ਨ ਹੋਰ ਜ਼ਿਆਦਾ ਵਿਲਨੈਸ ਤੇ ਫਾਈਨੈਸ ਦੇ ਨਾਲ ਆਪਾਂ ਲੜੀਏ, ਇਹੀ ਲਾਈਫ ਹੈ। ਮੱਲੀ ਸਾਹਿਬ, ਮੈਨੂੰ ਲੱਗਦਾ ਆਪਾਂ ਵੀ ਗੋਲਡ ਜਿਮ ਦੇ ਵਿੱਚ ਇਕੱਠੇ ਐਕਸਰਸਾਈਜ਼ ਕਰਦੇ ਰਹੇ ਆ, ਮੈਨੂੰ ਪੁਰਾਣੇ ਦਿਨ ਯਾਦ ਆ ਗਏ। ਮੈਂ ਚਮਨ ਵਾਟਿਕਾ ਪੜ੍ਹਦਾ ਸੀ, ਜਿਮ ਜੁਮ ਲੈਟਸ ਲੂਟਸ ਮੈਂ ਵੀ ਕਾਫੀ ਲਾਉਂਦਾ ਰਿਹਾ। ਹੁਣ ਤਾਂ 15 ਸਾਲ ਹੋ ਗਏ ਆਊਟ ਆਫ ਪ੍ਰੈਕਟਿਸ ਹੈ। ਬਹੁਤ ਪੁਰਾਣੇ, ਮੈਂ ਜਾਣਦਾ, ਬਿਲਕੁਲ ਜਾਣਦਾ। ਮੈਨੂੰ ਸ਼ੀਲਾ ਜੀ ਨਾਲ ਵੀ ਬੈਠੇ ਬੈਠੇ ਗੱਲ ਹੋਈ ਫਿਰ ਮੈਂ, ਕਿਉਂਕਿ ਹੌਲੀ ਹੌਲੀ ਰੀਕਾਲ ਹੁੰਦਾ। 10 11 ਫੇਜ਼ 'ਚ ਵੀ ਇਹਨਾਂ ਨੂੰ ਪਾਰਕ 'ਚ ਵੀ ਐਕਸਰਸਾਈਜ਼ ਕਦੇ ਰਨਿੰਗ ਰੁਨਿੰਗ ਕਰਨ ਆਉਂਦੇ ਸੀ, ਉੱਥੇ ਵੀ ਮਿਲਦੇ ਰਹੇ। ਤਾਂ ਚਲੋ, ਪਹਿਲਾ ਜਿਹੜਾ ਟੈਗ ਨੰਬਰ ਪਹਿਲੀ ਵੋਟ ਜਿਹੜੀ ਜਾਂਦੀ ਹੈ, ਐਨੀ ਗੈਸਸ ਆਡੀਅੰਸ ਦੇ ਵਿੱਚੋਂ?
ਬੋਲੋ ਜੀ।
ਐਨੀ ਗੈਸਸ ਤੁਹਾਡੇ ਵੱਲੋਂ?
ਕਿਹੜਾ ਨੰਬਰ ਹੋ ਸਕਦਾ ਜੀ? ਬੋਲੋ।
ਚਲੋ, ਤੁਹਾਡੀ ਗੱਲ ਵੱਡੀ ਹੈ ਜੀ। ਪਹਿਲੀ ਪਰਚੀ 30 ਨੰਬਰ ਦੇ ਹੱਕ 'ਚ ਨਿਕਲਦੀ ਹੈ ਤੇ 30 ਨੰਬਰ ਟੋਕਨ ਹੈ ਜਿਹੜਾ। ਹੁਣ ਇਹ ਤੋਂ ਬਾਅਦ ਆਪਾਂ ਸੈਕਿੰਡ ਪਰਚੀ ਵੱਲ ਨੂੰ ਵਧਦੇ ਹਾਂ। ਮੈਨੂੰ ਲੱਗਦਾ ਦੋ ਵੀ ਜਿਹਦੇ ਹੱਕ 'ਚ ਨਿਕਲੇ ਆਈਆਂ, ਉਹ ਵਿਨਰ ਹੀ ਹੋਣਾ ਮੈਨੂੰ ਲੱਗਦਾ ਹੈ, ਹਨਾ?
ਹਾਂਜੀ।
ਤੀਜੀ ਦਾ ਤਾਂ ਸ਼ਾਇਦ ਓਵਰਆਲ ਤੇ ਥੱਲੇ ਮੈਨੂੰ ਹੈਂਡਰਾਈਟਿੰਗ ਤਾਂ ਨਹੀਂ ਪੜ੍ਹੀ ਜਾ ਰਹੀ, ਬਟ ਟੈਗ ਨੰਬਰ ਫੇਰ 30 ਹੈ ਜੀ।
30 ਨੰਬਰ, ਕੀ ਬਾਤ ਹੈ ਜੀ! ਫੇਰ ਤੋਂ ਇੱਕ ਵਾਰੀ ਵੈਰੀ ਗੁੱਡ ਬਈ, ਇਹ ਮੁੰਡੇ ਨੇ ਤੇ ਮੇਲਾ ਹੀ ਲੁੱਟ ਲਿਆ ਅੱਜ। ਬਹੁਤ ਵਧੀਆ ਖਿਲਾੜੀ, ਵਾਹ ਬਈ ਵਾਹ, ਸ਼ਾਬਾਸ਼ ਬਈ ਜਵਾਨਾ, ਬਹੁਤ ਅੱਛੇ, ਬਹੁਤ ਵਧੀਆ।
ਤੇ ਤੀਜਾ ਫੇਰ 30 ਹੈ ਜੀ, ਸਾਰੇ ਜੱਜਾਂ ਦਾ।
ਕੀ ਬਾਤ ਹੈ ਵੀ, ਕੀ ਬਾਤ ਹੈ, ਕੀ ਬਾਤ ਹੈ, ਵਾਹ ਜੀ ਵਾਹ, ਬਹੁਤ ਬਿਹਤਰੀਨ।
ਔਰ ਇਹ ਬਹੁਤ ਵੱਡੀ ਜਿੱਤ ਹੈ ਵੀ ਇੱਕ ਵਨ ਸਾਈਡਡ ਸਾਰੇ ਜੱਜਸ ਦਾ ਓਪੀਨੀਅਨ ਹੀ ਇੱਕ ਪਾਸੇ ਹੋ ਜਾਣਾ। 2:1 ਹੋਣਾ ਇੱਕ ਅੱਡ ਗੱਲ ਹੈ, ਤਿੰਨ ਦੇ ਤਿੰਨ ਜੱਜਸ ਦਾ ਇੱਕ ਪਾਸੇ ਓਪੀਨੀਅਨ ਜਾਣਾ। ਬਹੁਤ ਬਹੁਤ ਵਧਾਈਆਂ ਤੁਹਾਨੂੰ, ਪਰਮਾਤਮਾ ਹੋਰ ਅੱਗੇ ਲਿਜਾਵੇ। ਬਾਕੀ ਪਾਰਟਿਸਪੈਂਟਸ ਨੂੰ ਵੀ ਇਦੋਂ ਅਗਲੀ ਵਾਰ ਹੋ ਸਕੇ ਪਰਮਾਤਮਾ ਇਦੋਂ ਵੱਡਾ ਟਾਈਟਲ ਤੁਹਾਡੇ ਨਾਂ ਕਰੇ, ਤੁਸੀਂ ਹੋਰ ਜ਼ੋਰ ਮਾਰ ਕੇ ਆਓ। ਤੇ ਜੱਜਸ ਦਾ ਵੀ ਧੰਨਵਾਦ, ਸਾਰੀ ਆਰਗੇਨਾਈਜ਼ਿੰਗ ਕਮੇਟੀ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ ਮੈਂ ਆਪਦੇ ਵੱਲੋਂ ਜੋ ਵੀ ਮੇਰਾ ਭਰਾ ਸੇਵਾ ਲਾਊਗਾ, ਮੈਂ ਤੁਹਾਡੇ ਕੰਪੀਟੀਸ਼ਨ ਦੇ ਵਿੱਚ ਤਿਲ ਫੁੱਲ ਭੇਟਾ ਪਾ ਕੇ ਜਾਊਂਗਾ।
ਕੀ ਬਾਤ ਹੈ ਜੀ, ਬਹੁਤ ਅੱਛੇ, ਤਾੜੀਆਂ ਮਾਰ ਦਿਓ ਜੀ ਸਰਦਾਰ ਗੁਰਪ੍ਰਤਾਪ।